ਪੰਜਾਬ ਦੀ ਜੇਲ੍ਹ ਵਿੱਚ ਨਸ਼ਾ ਤਸਕਰੀ ਦੀ ਸਜ਼ਾ ਭੁਗਤ ਰਿਹਾ ਭੋਲਾ ਹੁਣ ਪੰਜਾਬੀ ਪਰਦੇ ਤੇ ਦਰਸ਼ਕਾਂ ਦਾ ਮਨੋਰੰਜਨ ਵੀ ਕਰੇਗਾ। ਦਰਅਸਲ ਦਸ ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਪੰਜਾਬੀ ਫਿਲਮ ਜੁਗਨੀ ਹੱਥ ਕਿਸੇ ਨਾ ਆਉਣੀ ਵਿੱਚ Jagdish Bhola ਨੇ ਮੁੱਖ ਕਿਰਦਾਰ ਨਿਭਾਇਆ ਹੈ। ਫਿਲਮ ਦੀ ਕਹਾਣੀ ਪੰਜਾਬ ਦੇ ਸਿਸਟਮ ਦਾ ਪਰਦਾਫਾਸ਼ ਕਰਨ ਦਾ ਦਾਅਵਾ ਕਰਦੀ ਹੈ।
ਅਸੀਂ ਕਿਸੇ ਪਾਰਟੀ ਦੀ ਖਿਲਾਫਤ ਨਹੀਂ ਕਰ ਰਹੇ, ਕਿਸੇ ਇੱਕ ਪਾਰਟਿਕੂਲਰ ਇਨਸਾਨ ਦੇ ਖਿਲਾਫਤ ਨਹੀਂ ਕਰ ਰਹੇ। ਅਸੀਂ ਇੱਕ ਚੀਜ਼ ਦਿਖਾਈ ਹੈ ਫਿਲਮ ਦੇ ਵਿੱਚ ਜਿਹਦੇ ਨਾਲ ਜੇ ਕਿਸੇ ਨੂੰ ਇਫੈਕਟ ਹੁੰਦਾ ਤਾਂ ਅਸੀਂ ਮਤਲਬ ਉਸ ਨੂੰ ਇੰਟੈਂਸ਼ਨਲੀ ਨਹੀਂ ਕਰ ਰਹੇ ਹੈਗੇ। ਅਸੀਂ ਇੱਕ ਵਧੀਆ ਸਿਸਟਮ ਨਾਲ ਇੱਕ ਪੂਰੀ ਵਧੀਆ ਫਿਲਮ ਬਣਾਈ ਹੈ ਜਿਹਦੇ ਵਿੱਚ ਸਾਰਾ ਕੁਝ ਕੁਝ ਅਸਲੀਅਤ ਨਾਲ ਜੁੜਦੀਆਂ ਗੱਲਾਂ ਪਲੱਸ ਫਿਕਸ਼ਨ ਹੈ ਜੀ ਫਿਲਮ ਦੇ ਵਿੱਚ।
ਇਸ ਫਿਲਮ ਨੂੰ ਪੰਜ ਸਾਲ ਪਹਿਲਾਂ ਸ਼ੂਟ ਕੀਤਾ ਗਿਆ ਸੀ, ਜਦੋਂ ਭੋਲਾ ਰੁਸਤਮੇ ਹਿੰਦ ਕਹਿਲਾਉਂਦਾ ਸੀ, ਪਰ ਪਰਦੇ ਤੇ ਉਸ ਦੀ ਜ਼ਿੰਦਗੀ ਦੀ ਹਰ ਸੱਚਾਈ ਸਾਹਮਣੇ ਆਵੇਗੀ।
ਇਸ ਫਿਲਮ ਦੇ ਵਿੱਚ Jagdish Bhola ਜੀ ਇੱਕ ਵਿਲਨ ਦਾ ਰੋਲ ਨਿਭਾ ਰਹੇ ਨੇ।
ਇਹ ਇਹਨਾਂ ਦੀ ਰੀਅਲ ਲਾਈਫ ਤੇ ਬੇਸਡ ਹੈ ਫਿਲਮ?
ਇਸ ਫਿਲਮ ਦੇ ਵਿੱਚ ਕੁਝ ਗੱਲਾਂ ਹੈ ਜ਼ਰੂਰ ਜੋ ਉਹਨਾਂ ਦੀ ਰੀਅਲ ਲਾਈਫ ਨਾਲ ਢੁੱਕਦੀਆਂ ਨੇ, ਪਰ ਉਹਨਾਂ ਦੀ ਰੀਅਲ ਲਾਈਫ ਟੋਟਲੀ ਅਸੀਂ ਇਸ ਫਿਲਮ ਦੇ ਬਾਰੇ ਨਹੀਂ ਕਹਿ ਸਕਦੇ ਵੀ ਸਾਰਾ ਕੁਝ ਹੀ ਉਹ ਹੈ,
ਸੋ ਇਹਨਾਂ ਨੂੰ ਤੁਸੀਂ ਕਿਉਂ ਲਿਆ ਐਜ਼ ਐਨ ਐਕਟਰ?
ਕਿਉਂਕਿ ਇਸ ਤੋਂ ਪਹਿਲਾਂ ਇਹਨਾਂ ਦੀਆਂ ਫਿਲਮਾਂ ਆ ਚੁੱਕੀਆਂ ਸੀ ਜੀ ਰੁਸਤਮੇ ਹਿੰਦ ਤੇ ਇੱਕ ਅਰਜਨ ਅਵਾਰਡ ਵਿਨਰ ਸੀ ਰੁਸਤਮੇ ਹਿੰਦ ਸੀਗੇ ਜੀ, ਇਸ ਕਰਕੇ ਅਸੀਂ ਇਹਨਾਂ ਨੂੰ ਫਿਲਮ ਦੇ ਵਿੱਚ ਵੀ ਲਿਆ।
ਫਿਲਮ ਵਿੱਚ ਕੇ ਐਸ ਮੱਖਣ, ਪ੍ਰੀਤ ਸਿੱਧੂ, ਹਾਫ ਫਾਰਮਰ ਅਤੇ ਹੋਰ ਵੀ ਕਲਾਕਾਰ ਨੇ। ਸਾਰੀ ਟੀਮ ਉਤਸ਼ਾਹਿਤ ਹੈ ਕਿ ਭਾਵੇਂ ਸਮਾਂ ਲੱਗਿਆ, ਪਰ ਉਹਨਾਂ ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਉਹ ਵੀ ਚੋਣਾਂ ਦੇ ਦੌਰ ਵਿੱਚ।
ਇਸ ਦਾ ਇਹ ਕਾਰਨ ਹੈ ਜੀ, ਇਹਦੇ ਵਿੱਚ ਕਾਫੀ ਪ੍ਰੋਬਲਮਸ ਆਈਆਂ, ਜਿਵੇਂ Jagdish Bhola ਜੀ ਵੀ ਜੇਲ੍ਹ ਦੇ ਵਿੱਚ ਗਏ ਤੇ ਪਲੱਸ ਕੇ ਐਸ ਮੱਖਣ ਜੀ ਵੀ ਇਸ ਫਿਲਮ ਦੌਰਾਨ ਇੱਕ ਵਾਰ ਉਹਨਾਂ ਦਾ ਕੇਸ ਚੱਲ ਰਿਹਾ ਸੀਗਾ, ਤੇ ਪਲੱਸ ਸਾਡੇ ਦੋ ਕੋ ਐਕਟਰਸ ਦੀ ਡੈਥ ਵੀ ਹੋਈ ਜੀ, ਜਿਨ੍ਹਾਂ ਦਾ ਨਾਮ ਗੋਗੀ ਜੀ ਸੀ ਤੇ ਪਲੱਸ ਚੰਦਰ ਕਾਲੜਾ ਜੀ ਸੀ, ਬਹੁਤ ਵਧੀਆ ਐਕਟਰ ਨੇ, ਕਾਫੀ ਫਿਲਮਾਂ ਦੇ ਵਿੱਚ ਵੀ ਹੋਰ ਆਏ ਨੇ, ਉਹਨਾਂ ਦੀ ਡੈਥ ਵੀ ਹੋਈ ਜੀ। ਤਾਂ ਕੁਝ ਸਾਡੀਆਂ ਵੀ ਪ੍ਰੋਬਲਮ ਸੀ ਜਿਨ੍ਹਾਂ ਦੇ ਕਨਸੀਕੁਐਂਸ ਸਾਡੇ ਤੋਂ ਨਹੀਂ ਸਾਂਭੇ ਗਏ, ਤਾਂ ਥੋੜੀ ਫਿਲਮ ਡਿਲੇ ਹੋ ਗਈ। ਇਹ ਫਿਲਮ ਇਸ ਟਾਈਮ ਇਸੇ ਲਈ ਆ ਰਹੀ ਹੈ ਕਿਉਂਕਿ ਸਾਡੇ ਤੋਂ ਹੁਣੇ ਹੀ ਇਹ ਫਿਲਮ ਕੰਪਲੀਟ ਹੋਈ ਹੈ।
ਹਾਲਾਂਕਿ ਪੰਜਾਬ ਵਿੱਚ ਚੋਣਾਂ ਚਾਰ ਫਰਵਰੀ ਨੂੰ ਹੋ ਜਾਣਗੀਆਂ। ਉਸ ਦੇ ਬਾਅਦ ਇਹਨਾਂ ਨੂੰ ਉਮੀਦ ਹੈ ਕਿ ਇਹਨਾਂ ਦੀ ਫਿਲਮ ਦਰਸ਼ਕ ਜ਼ਰੂਰ ਵੇਖਣਗੇ ਅਤੇ ਪਸੰਦ ਵੀ ਕਰਨਗੇ।